ਮਾਨ ਸਾਹਿਬ, ਤੁਹਾਡੇ ਕਰਕੇ ਮੇਰਾ ਕੰਮ ਹੋ ਗਿਆ। ਵੈਰੀ ਵੈਰੀ ਧੰਨਵਾਦ, thank you.
ਹਾਂਜੀ, ਕੀ ਨਾਮ ਹੈ ਤੁਹਾਡਾ ਵੀਰ ਜੀ?
ਅੰਗਰੇਜ਼ ਕੁਮਾਰ।
ਠੀਕ ਹੈ, ਤੇ ਅੱਜ ਤੁਸੀਂ ਕੀ ਕੰਮ ਕਰਨ ਆਏ ਸੀ ਇੱਥੇ?
ਮੈਂ ਨਹੁੰ ਠੀਕ ਕਰਾਉਣਾ ਸੀ।
ਠੀਕ ਹੈ, ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜਾ ਹੈਗਾ ਕੈਂਪ ਲੱਗ ਰਹੇ ਨੇ ਪੂਰੇ Punjab 'ਚ, ਉਸ ਦਾ ਕਿੰਨਾ ਕੁ ਫਾਇਦਾ ਮਿਲਿਆ ਤੁਹਾਨੂੰ?
ਹਾਂ ਜੀ। ਬਹੁਤ ਵਧੀਆ ਫਾਇਦਾ।
ਠੀਕ ਹੈ, ਕੀ ਕੀ ਕਰਾਉਣਾ ਸੀ, ਕੰਮ ਕੀ ਸੀ?
ਨਹੁੰ ਠੀਕ ਕਰਾਉਣ ਆਇਆ ਸੀ।
ਠੀਕ ਹੈ, ਹੋ ਗਿਆ?
ਹਾਂ ਜੀ।
ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ?
ਨਾ ਜੀ।
ਠੀਕ ਹੈ, ਤੇ ਤੁਸੀਂ ਵਿਸ਼ੇਸ਼ ਤੌਰ ਤੇ ਮਾਨ ਸਾਹਿਬ ਦਾ ਵੀ ਧੰਨਵਾਦ ਕੀਤਾ ਹੈ।
ਹਾਂ ਜੀ।
ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਉਪਰਾਲੇ ਇਦਾਂ ਕਰ ਰਹੇ ਨੇ ਮਾਨ ਸਾਹਿਬ?
ਠੀਕ ਹੈ ਜੀ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਪਿੰਕੀ ਹੈ ਵੀਰ ਜੀ।
ਭੈਣ, ਜਿਹੜੇ ਆਪ ਦੀ ਸਰਕਾਰ ਆਪ ਦੇ ਦੁਆਰ ਜਿਹੜੇ ਕੈਂਪ ਲਗਾਏ ਜਾ ਰਹੇ ਨੇ, ਕਿੰਨਾ ਕੁ ਤੁਹਾਨੂੰ ਇਹਦਾ ਬੈਨੀਫਿਟ ਮਿਲਿਆ ਹੈ? ਕੀ ਕੰਮ ਕਰਾਉਣ ਆਏ ਸੀ ਤੁਸੀਂ ਅੱਜ?
ਪਹਿਲਾਂ ਵੀਰ ਜੀ ਅਸੀਂ ਵੀ ਉੱਥੇ ਖੱਜਲ ਖਵਾਰ ਹੁੰਦੇ ਸੀਗੇ ਦਫ਼ਤਰਾਂ 'ਚ, ਤੇ ਅੱਜ ਅਸੀਂ ਉਰੇ ਲਾਲ ਕਾਪੀ ਦਾ ਕੰਮ ਕਰਵਾਉਣ ਆਏ ਸੀਗੇ।
ਜੀ। ਠੀਕ ਹੈ।
ਹਾਂਜੀ।
ਸੋ ਹੋ ਗਿਆ ਤੁਹਾਡਾ ਕੰਮ?
ਹਾਂਜੀ ਵੀਰ ਜੀ।
ਠੀਕ ਹੈ, ਕਿੰਨੇ ਸਮੇਂ 'ਚ ਹੋਇਆ ਤੁਹਾਡਾ ਕੰਮ?
10-15 ਮਿੰਟ ਵਿੱਚ ਦੀ ਹੋ ਗਿਆ ਵੀਰ ਜੀ।
ਠੀਕ ਹੈ, ਕਿਸੇ ਪ੍ਰਕਾਰ ਦੀ ਕੋਈ ਖੱਜਲ ਖੁਆਰੀ ਨਹੀਂ ਹੋਈ?
ਨਹੀਂ ਵੀਰ ਜੀ।
ਠੀਕ ਹੈ, ਕਿਸ ਤਰ੍ਹਾਂ ਦੇਖਦੇ ਹੋ ਇਹ ਪੰਜਾਬ ਸਰਕਾਰ ਜਿਹੜਾ ਉਪਰਾਲਾ ਇਹ?
ਹਾਂ, ਵਧੀਆ ਜੀ ਇਸ ਟਾਈਮ। ਹਾਂਜੀ।
ਪਹਿਲਾਂ ਬਹੁਤ ਖੱਜਲ ਖੁਆਰੀ ਹੁੰਦੀ।
ਹਾਂਜੀ ਹਾਂਜੀ।
ਠੀਕ ਹੈ, ਤੁਹਾਡਾ ਨਾਮ ਜੀ?
ਮੇਰਾ ਨਾਮ ਵਿਸ਼ਵਜੀਤ ਗਰਗ ਹੈ ਜੀ ਤੇ ਮੈਂ ਸਿਹਤ ਵਿਭਾਗ ਵੱਲੋਂ ਆਇਆ ਜੀ ਤੇ ਸਾਡੀ ਡਿਊਟੀ ਉਰੇ ਲੱਗੀ ਹੋਈ ਹੈ, ਹੈਂਡੀਕੈਪ ਸਰਟੀਫਿਕੇਟ ਬਣਾਉਣ 'ਚ ਲੱਗੀ ਹੋਈ ਹੈ ਜੀ। ਤੇ ਜਦੋਂ ਅਸੀਂ ਇਸ ਕੈਂਪ ਤੇ ਆਏ ਤਾਂ ਇੱਕ ਹੈਂਡੀਕੈਪ ਸਰਟੀਫਿਕੇਟ ਸਾਡੇ ਕੋਲ ਆਇਆ ਹੋਇਆ ਸੀ, ਜਿਹਦਾ ਇੱਕ ਸਰਟੀਫਿਕੇਟ ਕਰੈਕਸ਼ਨ ਸੀ, ਉਹ ਅਸੀਂ ਠੀਕ ਕਰਾਉਣਾ ਸੀ। ਅਸੀਂ ਨੇ ਉਹ ਪਹਿਲੇ ਪਹਿਲ ਦੇ ਆਧਾਰ ਤੇ ਉਸ ਬੰਦੇ ਦਾ ਕੰਮ ਕਰਾਇਆ ਤੇ ਉਹ ਬੰਦਾ ਆਪਣਾ ਕੰਮ ਕਰਾ ਕੇ ਮਤਲਬ ਉਹਨੂੰ ਅਸੀਂ ਆਪਣੇ ਘਰੇ ਭੇਜਤਾ ਵੀ ਤੁਸੀਂ ਜਾਓ ਤੁਸੀਂ।
ਕੋਈ ਕਿਸੇ ਪ੍ਰਕਾਰ ਦੀ ਕੋਈ ਖੱਜਲ ਖੁਆਰੀ ਨਹੀਂ ਹੋਈ?
ਨਹੀਂ, ਕੋਈ ਖੱਜਲ ਖੁਆਰ ਨਹੀਂ ਹੋਇਆ ਜੀ ਉੱਥੇ।
10 ਮਿੰਟਾਂ ਦੇ ਵਿੱਚ?
ਹਾਂ ਹਾਂਜੀ, ਕਿਉਂਕਿ ਅੰਗਹੀਨ ਨੂੰ ਪਹਿਲਾਂ ਦੇਣਾ ਪੈਂਦਾ ਜੀ, ਪ੍ਰੈਫਰੈਂਸ ਪਹਿਲਾਂ ਦੇਣੀ ਪੈਂਦੀ ਹੈ, ਤਾਂ ਉਹਦਾ 10 ਮਿੰਟ ਦੇ ਵਿੱਚ ਹੀ ਕੰਮ ਹੋ ਗਿਆ ਉਹਦਾ।
ਠੀਕ।
ਹਾਂਜੀ।
ਆਜੋ ਆਜੋ, ਪੈਨ ਕਾਰਡ ਲਿਆਓ, ਆਧਾਰ ਕਾਰਡ ਲਿਆਓ, ਵੋਟ ਕਾਰਡ ਲਿਆਓ। ਆਧਾਰ ਕਾਰਡ ਤੇ।